ਬਰਨਾਲੇ ਦੇ ਇੱਕ ਵਪਾਰੀ ਦੇ ਕੋਲੋਂ ਡੇਢ ਕਰੋੜ ਰੁਪਏ ਦੀ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਵਪਾਰੀ ਕਮਲ ਜਿੰਦਲ ਨੇ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਚਤੁਰਾਈ ਦੇ ਨਾਲ ਜਾਲ ਵਿਛਾ ਕੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦੋਵੇਂ ਮੁਲਜ਼ਮ ਲੁਧਿਆਣਾ ਜ਼ਿਲ੍ਹੇ ਦੇ ਰਾਏਕੋਟ ਅਤੇ ਗੋਵਿੰਦਵਾਲ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਤਾਰ ਕੈਨੇਡਾ ਦੇ ਵਿੱਚ ਬੈਠੇ ਕੁਝ ਮੁਲਜ਼ਮਾਂ ਨਾਲ ਜੁੜ ਰਹੇ ਨੇ, ਜੋ ਕਿ ਪੇਸ਼ੇਵਰ ਗੈਂਗਸਟਰਾਂ ਦੇ ਅੰਦਾਜ਼ ਵਿੱਚ ਧਮਕੀ ਭਰੇ ਫੋਨ ਸੁਨੇਹੇ ਕਰਕੇ ਵਪਾਰੀਆਂ ਨੂੰ ਡਰਾ ਧਮਕਾ ਕੇ ਫਿਰੌਤੀ ਵਸੂਲ ਕਰ ਰਹੇ ਸਨ। ਫਿਲਹਾਲ ਪੁਲਿਸ ਨੇ ਮੁਲਜ਼ਮਾਂ ਨੂੰ ਰਿਮਾਂਡ ਤੇ ਲੈ ਲਿਆ ਹੈ, ਜਿਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਜੀ ਜਿਹੜਾ ਮਾਮਲਾ ਆ, ਇਹ ਮਿਤੀ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਸਾਡੇ ਬਰਨਾਲਾ ਦੇ ਇੱਕ ਸ਼੍ਰੀ ਕਮਲ ਜਿੰਦਲ ਨੇ, ਜਿਹੜੇ ਕਿ ਇੱਥੇ ਜਿਨ੍ਹਾਂ ਦਾ ਫੁੱਟਵੇਅਰ ਦਾ ਬਿਜ਼ਨਸ ਹੈਗਾ, ਉਹਨਾਂ ਨੂੰ ਇੱਕ ਬਾਹਰਲੇ ਨੰਬਰ ਤੋਂ WhatsApp ਦੇ ਉੱਤੇ ਧਮਕੀ ਭਰੇ ਮੈਸੇਜ ਤੇ ਧਮਕੀ ਭਰੀਆਂ ਕਾਲਾਂ ਆਈਆਂ ਸੀ, ਜਿਹਦੇ ਵਿੱਚ ਉਹਨਾਂ ਤੋਂ ਕਾਫੀ ਵੱਡੀ ਰਕਮ ਡੇਢ ਕਰੋੜ ਦੇ ਕਰੀਬ ਜਿਹੜਾ ਫਿਰੌਤੀ ਦੀ ਮੰਗ ਕੀਤੀ ਗਈ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਇਹ ਰਕਮ ਸਾਨੂੰ ਨਹੀਂ ਪ੍ਰੋਵਾਈਡ ਕਰਦੇ ਤਾਂ ਤੁਹਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ, ਤੁਹਾਡੇ ਪਰਿਵਾਰ ਦਾ ਨੁਕਸਾਨ ਹੋ ਸਕਦਾ। ਥੋੜ੍ਹੇ ਟਾਈਮ ਬਾਅਦ ਫੇਰ ਇਹ ਧਮਕੀਆਂ ਚੱਲਦੀਆਂ ਰਹੀਆਂ ਤੇ ਪਹਿਲਾਂ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ। ਜਦੋਂ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਪੰਜ ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਚੁਰਾਸੀ, ਤਿੰਨ ਸੌ ਸਤਾਸੀ, ਪੰਜ ਸੌ ਛੇ ਆਈ ਪੀ ਸੀ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜਾ ਦਰਜ ਕੀਤਾ। ਸੋ ਉਦੋਂ ਤੋਂ ਹੀ ਮਾਣਯੋਗ ਐਸ ਐਸ ਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਆਈ ਪੀ ਐਸ, ਮਾਣਯੋਗ ਐਸ ਪੀ ਡੀ ਬਰਨਾਲਾ ਸ਼੍ਰੀ ਸੰਦੀਪ ਸਿੰਘ ਮੰਡ ਪੀ ਪੀ ਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਤੇ ਸੀ ਆਈ ਏ ਦੇ ਇੰਚਾਰਜ, ਉਹ ਅੱਜ ਇੱਥੇ ਹੈ ਨਹੀਂ ਕਿ ਕਿਸੇ ਐਮਰਜੈਂਸੀ ਕਰਕੇ, ਇੰਸਪੈਕਟਰ ਬਲਜੀਤ ਸਿੰਘ, ਇਹਨਾਂ ਦੇ ਅਧੀਨ ਵੱਖ-ਵੱਖ ਟੀਮਾਂ ਬਣਾ ਕੇ ਮੁਕੱਦਮਾ ਦੀ ਜਿਹੜੀ ਹੈ ਤਫਤੀਸ਼ ਸ਼ੁਰੂ ਕੀਤੀ ਗਈ ਤੇ ਮਦਈ ਪਾਰਟੀ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਅੱਗੇ ਜਿਹੜੀ ਉਹਨਾਂ ਦੀ ਗੱਲਬਾਤ ਫਿਰੌਤੀ ਮੰਗਣ ਵਾਲਿਆਂ ਨਾਲ ਚੱਲ ਰਹੀ ਸੀ ਉਹਨੂੰ ਚਲਾਇਆ ਗਿਆ ਇੱਕ ਕੰਟਰੋਲ ਆਪਰੇਸ਼ਨ ਦੇ ਅਧੀਨ, ਜਿਹਦੇ ਵਿੱਚ ਫਿਰ ਜਿਹੜੀ ਦੋਸ਼ੀ ਪਾਰਟੀ ਸੀ ਉਹਨਾਂ ਨਾਲ ਫਾਈਨਲੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਹ ਲੱਖ ਰੁਪਈਆ ਸਾਨੂੰ ਬਰਨਾਲੇ ਜਿਹੜਾ ਕੈਸ਼ ਦੇ ਵਿੱਚ ਹੈਂਡਓਵਰ ਕਰੋ। ਤੇ ਸੋ ਇੱਕ ਸੀਕਰੇਟ ਆਪਰੇਸ਼ਨ ਚਲਾਉਂਦੇ ਹੋਏ ਸੀ ਆਈ ਏ ਬਰਨਾਲਾ ਤੇ ਥਾਣਾ ਸਿਟੀ ਬਰਨਾਲਾ ਦੀਆਂ ਸਪੈਸ਼ਲ ਟੀਮਾਂ ਬਣਾ ਕੇ ਮਦਈ ਮੁਕੱਦਮਾ ਕਮਲ ਜਿੰਦਲ ਨੂੰ ਅਸੀਂ ਸੀਕਰੇਟ ਆਪਰੇਸ਼ਨ ਦੇ ਅਧੀਨ ਹੀ ਵੱਖ-ਵੱਖ ਜੋ ਨੋਟਾਂ ਦੇ ਨਕਲੀ ਨੋਟਾਂ ਦੀਆਂ ਗੁੱਠੀਆਂ ਬਣਾ ਕੇ ਉਹਦੇ ਉੱਤੇ ਅਸਲੀ ਨੋਟ ਅੱਗੇ ਪਿੱਛੇ ਲਾ ਕੇ ਤਿਆਰ ਕਰਕੇ ਕੀਤਾ ਗਿਆ। ਤੇ ਜਿਹੜੇ ਦੋ ਇਹਦੇ 'ਚ ਵਿਅਕਤੀ ਸਾਨੂੰ ਜਿਹੜਾ ਇਹਨਾਂ ਤੋਂ ਲੈਣ ਆਏ ਸੀ ਕੈਸ਼ ਪੇਮੈਂਟ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਬਾਅਦ ਦੇ ਵਿੱਚ ਵਿਸ਼ਾਲਜੀਤ ਸਿੰਘ, ਵਿਸ਼ਾਲਜੀਤ ਸ਼ਰਮਾ ਉਰਫ ਵਿੱਕੀ ਡਾਲਰ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਹੈਪੀ ਵਾਸੀ ਗੋਇੰਦਵਾਲ ਲੁਧਿਆਣਾ ਹੋਈ।
ਤੇ ਫਰਦਰ ਫਿਰ ਤਕਨੀਕੀ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹ ਮੁਕੱਦਮੇ ਨੂੰ ਅੱਗੇ ਫਰਦਰ ਤੋਰਦੇ ਹੋਏ ਇਹ ਗੱਲ ਸਾਹਮਣੇ ਆਈ ਆ ਕਿ ਜਿਹਦੇ 'ਚ ਦੋ ਅਸੀਂ ਇਹ ਦੋਸ਼ੀ ਹੋਰ ਆਇਡੈਂਟੀਫਾਈ ਕੀਤੇ ਆ ਕਿ ਜਿਹੜੀਆਂ ਇਹ ਕਾਲਾਂ ਨੇ ਇਹ ਕੈਨੇਡਾ ਦੇ ਵਿੱਚੋਂ ਗੁਰਦੀਪ ਸਿੰਘ ਸ਼ੇਰਗਿੱਲ ਵਾਸੀ ਰਾਮਨਗਰ ਛੰਨਾ, ਜ਼ਿਲ੍ਹਾ ਸੰਗਰੂਰ, ਹਾਲ ਕੈਨੇਡਾ, ਜੋ ਕਿ ਟੋਰਾਂਟੋ ਬਰੈਂਪਟਨ 'ਚ ਰਹਿ ਰਿਹਾ, ਤੇ ਦੂਜਾ ਦੋਸ਼ੀ ਮਨਜਿੰਦਰ ਸਿੰਘ ਵਾਸੀ ਦੀਦਾਰਗੜ੍ਹ, ਥਾਣਾ ਧੂਰੀ, ਜ਼ਿਲ੍ਹਾ ਸੰਗਰੂਰ, ਇਹ ਵੀ ਉੱਥੇ ਕੈਨੇਡਾ ਦੇ ਵਿੱਚ ਰਹਿ ਰਿਹਾ। ਦੋਨੇ ਕੈਨੇਡਾ 'ਚ ਰਹਿ ਰਹੇ ਨੇ। ਇਹਨਾਂ ਵੱਲੋਂ ਇਹ ਕਾਲਾਂ ਕੀਤੀਆਂ ਗਈਆਂ ਸੀ। ਤੇ ਫਰਦਰ ਸਾਡੇ ਕੋਲ ਇਹ ਵੀ ਧਿਆਨ 'ਚ ਆਇਆ ਕਿ ਜਿਹੜਾ ਮਨਜਿੰਦਰ ਸਿੰਘ ਵਾਸੀ ਦੀਦਾਰਗੜ੍ਹ ਹੈ, ਇਹ ਮਦਈ ਮੁਕੱਦਮਾ ਕਮਲ ਜਿੰਦਲ ਦੀ ਜਿਹੜੀ ਫੁੱਟਵੇਅਰ ਦੀ ਦੁਕਾਨ ਹੈ ਉਹਦੇ ਉੱਤੇ ਪਹਿਲਾਂ ਕੰਮ ਵੀ ਕਰਦਾ ਸੀ, ਜਿਹਦੇ ਕਰਕੇ ਇਹਨੂੰ ਇਹਨਾਂ ਦੀ ਫੈਮਿਲੀ ਬਾਰੇ, ਫੈਮਿਲੀ ਦੇ ਮੈਂਬਰਸ ਬਾਰੇ, ਇਹਨਾਂ ਦੇ ਬਿਜ਼ਨਸ ਬਾਰੇ ਉਹ ਜਾਣਕਾਰੀ ਸੀ ਤੇ ਉਹ ਜਾਣਕਾਰੀ ਵਰਤ ਕੇ ਹੀ ਇਹ ਇਹਨਾਂ ਨੂੰ ਧਮਕੀ ਭਰੇ ਜਿਹੜੇ ਮੈਸੇਜ ਜਾਂ ਕਾਲਾਂ ਕਰ ਰਹੇ ਸੀ ਕਿ ਸਾਨੂੰ ਪਤਾ ਹੈ ਤੇਰੇ ਬੱਚੇ ਕਿੱਥੇ ਪੜ੍ਹਦੇ ਨੇ, ਤੇਰਾ ਕਿੱਥੇ ਕੰਮ ਕਾਰ ਹੈ, ਤੇਰਾ ਇਹ ਨੁਕਸਾਨ ਹੋਏਗਾ। ਸੋ ਇਹ ਜਿਹੜੇ ਦੋ ਦੋਸ਼ੀ ਨੇ, ਇਹਨਾਂ ਨੂੰ ਵੀ ਐਡੀਸ਼ਨਲ ਜੋ ਦੋਸ਼ੀ ਅਸੀਂ ਇਹਨਾਂ ਨੂੰ ਵੀ ਨਾਮਜ਼ਦ ਕਰ ਰਹੇ ਹਾਂ ਤੇ ਇਹਨਾਂ ਦਾ ਅਸੀਂ ਐਲ ਓ ਸੀ ਜਾਰੀ ਕਰਾਵਾਂਗੇ ਸੋ that ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੇ ਜਿਹੜੇ ਦੋਸ਼ੀ ਪਹਿਲਾਂ ਅਸੀਂ ਗ੍ਰਿਫਤਾਰ ਕੀਤੇ ਨੇ, ਵਿਸ਼ਾਲਜੀਤ ਸ਼ਰਮਾ ਵਾਸੀ ਰਾਏਕੋਟ ਤੇ ਪਰਮਜੀਤ ਸਿੰਘ ਵਾਸੀ ਗੋਇੰਦਵਾਲ, ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਇਹਨਾਂ ਦੇ ਉੱਤੋਂ ਕੋਲੋਂ ਜਿਹੜੀ ਫਰਦਰ ਜਿਹੜੀ ਪੁੱਛਗਿੱਛ ਜਾਰੀ ਆ। ਜਿਹੜੀ ਹੁਣ ਤੱਕ ਦੀ ਬਰਾਮਦਗੀ ਆ ਉਹਦੇ ਵਿੱਚ ਇੱਕ ਜਿਹੜੀ ਇਹ ਕਰੇਟਾ ਕਾਰ ਜਿਹਦੇ ਵਿੱਚ ਇਹ ਫਿਰੌਤੀ ਦੀ ਰਕਮ ਵਸੂਲ ਕਰਨ ਆਏ ਸੀ, ਜਿਹਦੇ ਤੇ ਨਾਲ ਇੱਕ ਬੈਗ ਜਿਹਦੇ 'ਚ ਪੰਜ ਪੰਜ ਸੌ ਰੁਪਏ ਦੀਆਂ ਗੁੱਟੀਆਂ ਜਿਹੜੀਆਂ ਬਣੀਆਂ ਹੋਈਆਂ ਉਹ ਬਰਾਮਦ ਕੀਤਾ ਗਿਆ। ਤੱਕ ਇਹਨਾਂ ਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸੀਗਾ। ਤਿੰਨ ਦਿਨ ਦਾ ਰਿਮਾਂਡ ਮਾਣਯੋਗ ਅਦਾਲਤ। ਜੋ ਹੁਣ ਤੱਕ ਸਾਹਮਣੇ ਆਇਆ ਕਿ ਜਿਹੜੇ ਦੋਨੋਂ ਦੋਸ਼ੀ ਨੇ ਉੱਥੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਨੇ, ਪਰ ਇਹਨਾਂ ਦਾ ਕਿਸੇ ਗੈਂਗਸਟਰ ਦੇ ਨਾਲ ਕੋਈ ਸੰਬੰਧ ਨਹੀਂ ਹਲੇ ਤੱਕ ਸਾਹਮਣੇ ਆਇਆ। ਇਹਨਾਂ ਨੇ ਸਿਰਫ ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਕਿ ਗੈਂਗਸਟਰ ਦੇ ਨਾਂ ਤੇ ਧਮਕੀ ਦੇ ਕੇ, ਕਿਉਂਕਿ ਜਿਹੜਾ ਮਨਜਿੰਦਰ ਸਿੰਘ ਉਹ ਇਹਨਾਂ ਦੀ ਦੁਕਾਨ ਤੇ ਜੌਬ ਕਰਦਾ ਰਿਹਾ ਸੀ, ਉਹਨੂੰ ਇਹਨਾਂ ਬਾਰੇ ਜਾਣਕਾਰੀ ਸੀ। ਇਹਨਾਂ ਨੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਸ਼ੈਤਾਨੀ ਕਰਕੇ ਇਹਨਾਂ ਦੇ ਨਾਲ ਇਹੋ ਜਿਹਾ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਹੜੀ ਉਹ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਪਹਿਲਾਂ ਕੁਛ ਹੋਰ ਤਰ੍ਹਾਂ ਵੀ ਕੈਨੇਡਾ ਦੇ ਅਕਾਊਂਟ ਨੰਬਰ ਵਗੈਰਾ ਦੇ ਕੇ ਵੀ ਕੋਸ਼ਿਸ਼ ਕੀਤੀ ਸੀ ਕਿ ਇੱਥੇ ਸਾਨੂੰ ਪੈਸੇ ਪਾ ਦਿੱਤੇ ਜਾਣ, ਬਟ ਉਹਦੇ ਵਿੱਚ ਕੁਛ ਜਿਹੜੇ ਕਿ ਫਾਈਨੈਂਸ਼ੀਅਲ ਰੈਗੂਲੇਸ਼ਨਸ ਨੇ ਉਹਦੀ ਪ੍ਰੋਬਲਮ ਆ ਰਹੀ ਸੀ, ਜਿਹਦੇ ਕਰਕੇ ਉਹਨੇ ਇਹਦਾ ਇਹਨਾਂ ਨੂੰ ਨੰਬਰ ਦਿੱਤਾ ਗਾ। ਪਹਿਲਾਂ ਪਰਮਜੀਤ ਸਿੰਘ ਜਿਹੜਾ ਗੋਇੰਦਵਾਲ ਦਾ ਹੈਗਾ, ਉਹਦਾ ਨੰਬਰ ਇਹਨਾਂ ਨੇ ਮਦਈ ਮੁਕੱਦਮਾ ਨਾਲ ਸ਼ੇਅਰ ਕੀਤਾ ਸੀ। ਜਦੋਂ ਪਰਮਜੀਤ ਸਿੰਘ ਨੇ ਕੰਟੈਕਟ ਕੀਤਾ ਤੇ ਉਹ ਬਰਨਾਲੇ ਆਏ ਤੇ ਦੋਨੇ ਜਣੇ ਪਰਮਜੀਤ ਸਿੰਘ ਤੇ ਵਿਸ਼ਾਲਜੀਤ ਤੇ ਅਸੀਂ ਫੜ ਲਏ ਨੇ ਤੇ ਬਾਕੀ ਇਹਨਾਂ ਤੋਂ ਫਰਦਰ ਪੁੱਛਗਿੱਛ ਚੱਲ ਰਹੀ ਹੈ ਕਿ ਇਹਨਾਂ ਦਾ ਅੱਗੇ ਕਿਵੇਂ ਲਿੰਕ ਸੀ ਉਹਦੇ ਨਾਲ। ਇਹਦੇ ਵਿੱਚ ਜੀ ਮੁਕੱਦਮਾ ਨੰਬਰ ਤਿੰਨ ਸੌ ਪੰਜ ਅਧੀਨ ਧਾਰਾ ਤਿੰਨ ਸੌ ਚੁਰਾਸੀ, ਤਿੰਨ ਸੌ ਸਤਾਸੀ, ਪੰਜ ਸੌ ਛੇ ਤੇ ਇੱਕ ਸੌ ਵੀਹ ਬੀ ਆਈ ਪੀ ਸੀ ਥਾਣਾ ਸਿਟੀ ਬਰਨਾਲਾ ਦਰਜ ਕੀਤਾ ਗਿਆ। ਹਾਂਜੀ, ਇਹ ਅਸੀਂ ਸਾਰੀ ਜਿਹੜਾ ਤਫਤੀਸ਼ ਦੇ ਅਧੀਨ ਚੱਲ ਰਹੀ ਹੈ ਇਸ ਮੁਕੱਦਮੇ ਦੀ, ਜਿਹੜੇ ਵੀ ਕੋਈ ਇਹੋ ਜਿਹੇ ਖੁਲਾਸੇ ਹੋਣਗੇ ਅਸੀਂ ਪ੍ਰੈਸ ਦੇ ਨਾਲ ਸਾਂਝੇ ਕਰਾਂਗੇ। ਵੀ ਅਸੀਂ ਜਿਹੜਾ ਇਸ ਗੱਲ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹਵਾਲਾ ਐਂਗਲ, ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਕਬਜ਼ੇ 'ਚ ਲਏ ਆ, ਉਹਨਾਂ ਨੂੰ ਅਸੀਂ ਵਾਚ ਰਹੇ ਹਾਂ। ਜੇ ਕੋਈ ਵੀ ਇਹੋ ਜਿਹੀ ਆਉਂਦੀ ਹੈ ਗੱਲਬਾਤ ਸਾਹਮਣੇ ਤਾਂ ਰੈਲੀਵੈਂਟ ਸੈਕਸ਼ਨਸ ਐਡ ਕੀਤੇ ਜਾਣਗੇ। ਹਾਂਜੀ, ਉਹਨਾਂ ਦਾ ਪ੍ਰੋਪਰ ਅਸੀਂ ਲੁੱਕ ਆਊਟ ਸਰਕੂਲਰ ਵੀ ਜਾਰੀ ਕਰਾਂਗੇ ਤੇ ਰੈੱਡ ਕਾਰਨਰ ਨੋਟਿਸ ਇਸ਼ੂ ਕਰਨ ਵਾਸਤੇ ਵੀ ਅਸੀਂ ਜਿਹੜਾ ਪ੍ਰੋਸੀਜਰ ਸਟਾਰਟ ਕਰਾਂਗੇ। ਮਨਜਿੰਦਰ ਸਿੰਘ ਤਾਂ ਉੱਥੇ ਕੈਨੇਡਾ ਰਹਿ ਹੀ ਰਿਹਾ ਸੀਗਾ। ਇਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ, ਇਹਨਾਂ ਤੋਂ ਪੁੱਛਗਿੱਛ ਆਪਾਂ ਸਾਰਾ ਕਲੀਅਰ ਕਰਾਂਗੇ ਕਿ ਇਹਨਾਂ ਦੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਤਫਤੀਸ਼ ਕਰਾਂਗੇ, ਉਹਨਾਂ ਤੋਂ ਸਾਰੀ ਅਸੀਂ ਡਾਟਾ ਵਗੈਰਾ ਲਵਾਂਗੇ ਕਿ ਕਦੋਂ ਗਏ ਸੀ, ਕਿਵੇਂ ਗਏ ਸੀ, ਕਿਹੋ ਜਿਹਾ ਇਹਨਾਂ ਦਾ ਫਿਰ ਰਿਕਾਰਡ ਸੀਗਾ, ਉਹ ਸਾਰਾ ਅਸੀਂ ਦਵਾਂਗੇ ਜੀ। ਜਿਹੜਾ ਹੁਣ ਤੱਕ ਸਾਡੇ ਕੋਲ ਕੁਝ ਪ੍ਰੈਸ ਨਿਊਜ਼ ਰਾਹੀਂ ਪਤਾ ਲੱਗਿਆ ਸੀ ਕਿ ਅਰਸ਼ਦੀਪ ਡੱਲਾ ਦਾ ਨਾਮ ਲਿਆ ਗਿਆ, ਬਟ ਹਲੇ ਤੱਕ ਜੋ ਸਾਡੀ ਮਦਈ ਮੁਕੱਦਮਾ ਨਾਲ ਜਿੰਨੀ ਵਾਰ ਵੀ ਸਾਡੀ ਉਹਨਾਂ ਦੇ ਜੁਆਇੰਟਲੀ ਚੱਲ ਰਿਹਾ ਸੀ ਸਾਰਾ, ਕਿਸੇ ਸਪੈਸੀਫਿਕ ਕਿਸੇ ਗੈਂਗਸਟਰ ਦਾ ਨਾਮ ਨਹੀਂ ਲਿਆ ਗਿਆ। ਸਿਰਫ ਜੋ ਸਟਾਈਲ ਹੁੰਦਾ ਗੈਂਗਸਟਰਾਂ ਦਾ ਕਿ ਤੇਰਾ ਨੁਕਸਾਨ ਹੋ ਜਾਏਗਾ, ਤੇਰਾ ਅਸੀਂ ਪਰਿਵਾਰ ਖਤਮ ਕਰ ਦਾਂਗੇ, ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਸੀ। ਐਜ਼ ਅ ਗੈਂਗਸਟਰ ਪੋਜ਼ ਕੀਤਾ ਗਿਆ ਸੀ, ਬਟ ਕਿਸੇ ਪਾਰਟੀਕੂਲਰ ਗੈਂਗਸਟਰ ਜਾਂ ਕਿਸੇ ਗੈਂਗਸਟਰ ਗਰੋਹ ਦੇ ਬਾਰੇ ਇਹਦੇ ਵਿੱਚ ਰੈਫਰੈਂਸ ਨਹੀਂ ਸੀ। ਜਿਹੜੀ ਇਹ ਰਾਸ਼ੀ ਤਾਂ ਜੀ ਅਸੀਂ ਆਪ ਹੀ ਤਿਆਰ, ਜਿਹੜਾ ਤੁਹਾਨੂੰ ਦੱਸਿਆ ਕਿ ਨਕਲੀ ਨੋਟ ਸੀਗੇ, ਇਹ ਆਪ ਹੀ ਤਿਆਰ ਕੀਤੀ ਗਈ ਸੀ। ਉਹਨਾਂ ਨੇ ਪੰਜਾਹ ਲੱਖ ਦੀ ਮੰਗ ਕੀਤੀ ਸੀ ਤੇ ਅਸੀਂ ਪੰਜਾਹ ਲੱਖ ਦੇ ਹਿਸਾਬ ਨਾਲ ਜਿਹੜਾ ਸਾਰਾ ਇਹ ਕੈਸ਼ ਜੋ ਨਕਲੀ ਸੀ ਉਹਦੇ ਵਿੱਚ ਕੁਛ ਅਸਲੀ ਕੈਸ਼ ਮਿਕਸ ਕਰਕੇ ਤਿਆਰ ਕੀਤਾ ਗਿਆ। ਤੋਂ ਫਿਰ ਆਪਾਂ ਕਿਉਂਕਿ ਮਦਈ ਮੁਕੱਦਮਾ ਦੇਖੋ ਸਾਡੇ ਨਾਲ ਗੱਲਬਾਤ ਦੇ ਵਿੱਚ ਹੀ ਸੀ, ਤਾਂ ਆਪਾਂ ਉਹਨਾਂ ਨਾਲ ਕਰਕੇ ਹੀ ਉਹਨਾਂ ਨੇ ਹੌਲੀ ਹੌਲੀ ਕਿ ਜੀ ਅਸੀਂ ਇੰਨੇ ਨਹੀਂ ਪੇ ਕਰ ਸਕਦੇ। ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਸਾਡੇ ਐਸ ਐਸ ਪੀ ਬਰਨਾਲਾ ਸ਼੍ਰੀ ਸੰਦੀਪ ਮਲਿਕ ਆਈ ਪੀ ਐਸ ਜੀ, ਜਿਸ ਦਿਨ ਤੋਂ ਹੀ ਇਹ ਮੁਕੱਦਮਾ ਦਰਜ ਹੋਇਆ, ਬਹੁਤ ਹੀ ਸੰਜੀਦਾ ਤਰੀਕੇ ਦੇ ਨਾਲ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਬਹੁਤ ਹੀ ਸੀਰੀਅਸਨੈਸ ਦੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਸੀ। ਸਾਰੀਆਂ ਹੀ ਟੀਮਾਂ ਸਾਡੀਆਂ ਸਿਟੀ ਬਰਨਾਲਾ ਦੀ, ਸੀ ਆਈ ਏ ਦੀ ਟੀਮ, ਸਾਰੀਆਂ ਟੀਮਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਇਸ ਦੇ ਵਿੱਚ ਟੈਕਨੀਕਲ ਤਰੀਕੇ ਦੇ ਵਿੱਚ ਵੀ ਜਿਹੜਾ ਇਨਵੈਸਟੀਗੇਸ਼ਨ ਕਰਕੇ ਇਹ ਮੁਕੱਦਮੇ ਨੂੰ ਟਰੇਸ ਕੀਤਾ ਗਿਆ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਵਪਾਰੀਆਂ ਲਈ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਰਨਾਲਾ ਪੁਲਿਸ ਚੌਵੀ ਘੰਟੇ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ, ਤੁਹਾਨੂੰ ਕਿਸੇ ਤੋਂ ਡਰਨ ਦੀ ਕੋਈ ਲੋੜ ਨਹੀਂ ਤੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਵਿਅਕਤੀ ਇਹ ਨਹੀਂ ਹੋ ਸਕਦਾ ਕਿ ਕਿਸੇ ਨੂੰ ਧਮਕੀ ਦੇ ਕੇ ਤੇ ਬਰਨਾਲਾ ਪੁਲਿਸ ਤੋਂ ਬਚ ਜਾਏਗਾ। ਜੀ ਬਿਲਕੁਲ, ਉਹ ਅਸੀਂ ਰੋਲ ਨੂੰ ਵੈਰੀਫਾਈ ਕਰਕੇ ਜੇ ਜਿਹੜਾ ਵੀ ਵਿਅਕਤੀ ਬਾਹਰ ਬੈਠ ਕੇ ਇੱਥੇ ਅਮਨ ਸ਼ਾਂਤੀ ਨੂੰ ਭੰਗ ਕਰ ਰਿਹਾ ਜਾਂ ਕਿਸੇ ਨੂੰ ਧਮਕੀਆਂ ਦੇ ਰਿਹਾ, ਉਹਦਾ ਕੋਈ ਵੀ ਇੱਥੇ ਕਨੈਕਸ਼ਨ ਜਿਹੜਾ, ਚਾਹੇ ਉਹਦਾ ਕੋਈ ਗੁਰਗਾ, ਚਾਹੇ ਕੋਈ ਉਹਦਾ ਰੈਕੀ ਕਰਨ ਵਾਲਾ, ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਬਾਹਰ ਬੈਠਿਆਂ ਨੂੰ ਵੀ ਜਿਹੜਾ ਅਸੀਂ ਤਫਤੀਸ਼ ਦੇ ਘੇਰੇ ਵਿੱਚ ਲੈ ਕੇ ਆਵਾਂਗੇ। ਇੱਕੀ ਛੇ ਦਾ ਜਿਹੜਾ ਇੱਕੀ ਛੇ ਦਾ ਇਹ ਮੁਕੱਦਮਾ ਦਰਜ ਆ ਤੇ ਅੱਜ ਸਤਾਈ ਹੋਈ ਹੈ ਜੀ, ਛੱਬੀ ਨੂੰ ਛੱਬੀ ਨੂੰ ਅਸੀਂ ਪੰਜ ਛੇ ਦਿਨਾਂ ਦੇ ਵਿੱਚ ਇਹ ਸਾਰਾ ਮੁਕੱਦਮਾ ਟਰੇਸ ਕਰ ਲਿਆ ਗਿਆ ਜੀ।